ਫਰੂਕੀ ਸਾਹਿਬ, ਕੀ ਕਰੀ ਜਾਂਦੇ ਹੋ ਅੱਜ ਆਹ ਕੰਨ 'ਚ?
ਇਹ ਖਾਰਿਸ਼ ਬੜੀ ਹੁੰਦੀ ਹੈ ਜੀ ਕੰਨ ਦੇ ਵਿੱਚ ਡਾਕਟਰ ਸਾਹਿਬ।
ਓਹੋ, ਤੁਸੀਂ ਖਾਰਸ਼ ਹੀ ਕਰੀ ਜਾਂਦੇ ਹੋ ਤੁਸੀਂ। ਮੈਂ ਤੁਹਾਡੇ ਕੋਲ ਬੈਠਾ, ਅੱਜ ਖਾਰਸ਼ ਹਟਾ ਦੇਣੀ ਹੈ ਤੁਹਾਡੀ।
ਨਹੀਂ, ਕੰਨ 'ਚੋਂ ਇਹ ਤਾਂ ਮਜ਼ਾ ਵੀ ਬੜਾ ਆਉਂਦਾ ਜੀ ਜਦੋਂ ਕੰਨ 'ਚ ਬੰਦਾ ਉਂਗਲ ਮਾਰਦਾ, ਹਲਕੀ ਹਲਕੀ ਜਿਹੀ ਖਾਰਿਸ਼ ਹੁੰਦੀ ਹੈ।
ਇਹ ਫਰੂਕੀ ਸਾਹਿਬ ਮਜ਼ਾ ਹੀ ਜਿਹੜਾ ਲੈਂਦੇ ਆ ਨਾ, ਇਹੀ ਬਾਅਦ 'ਚ ਦੁੱਖ ਦਾ ਕਾਰਨ ਬਣਦਾ।
ਤੇਲ ਹੈਗਾ ਤਿਲਾਂ ਦਾ, ਇਹ ਆਕਾਸ਼ੀ ਨਿੰਮ ਹੈਗੀ ਹੈ, ਖਾਸ ਕਰਕੇ ਕੰਨਾਂ ਦੇ ਰੋਗਾਂ ਵਾਸਤੇ ਬੜੀ ਜ਼ਬਰਦਸਤ ਹੈਗੀ ਔਰ ਇਹ ਚਿਰਚਿਟਾ ਹੈਗਾ।
ਦੋ ਦੋ ਬੂੰਦਾਂ ਪਾਣੀਆਂ ਸ਼ੁਰੂ ਕਰ ਲਓ ਕੰਨਾਂ 'ਚ। ਇਹ ਜਿਹੜਾ
ਇਹ ਹੈ ਕੀ ਜੀ, ਹੈ ਕੀ ਚਿਰਚਿਟਾ?
ਇਹ ਚਿਰਚਿਟਾ ਜੀ। ਹਾਂਜੀ, ਇਹ ਚਿਰਚਿਟਾ ਜੀ ਆਮ ਹੀ ਸੜਕਾਂ 'ਤੇ ਮਿਲ ਜਾਂਦਾ, ਥਾਂ ਥਾਂ ਤੁਹਾਨੂੰ ਮਿਲੂਗਾ, ਪਲਾਟਾਂ 'ਚ, ਸੜਕਾਂ 'ਤੇ, ਆਲੇ ਦੁਆਲੇ ਜਿੱਥੇ ਮਰਜ਼ੀ।
Punjab 'ਚ ਵੀ ਮਿਲ ਜਾਂਦਾ ਹੈ?
Punjab 'ਚ ਤਾਂ ਬਹੁਤ ਜ਼ਿਆਦਾ ਜੀ, ਵਾਧੂ ਆ। ਜਿਨ੍ਹਾਂ ਦੇ ਕੰਨਾਂ ਦੀਆਂ ਮਸ਼ੀਨਾਂ ਲੱਗੀਆਂ ਨੇ ਉਹ ਤਾਂ ਉਤਰਨੀਆਂ ਉਤਰਨੀਆਂ ਨੇ, ਜਿਨ੍ਹਾਂ ਦੇ ਕੰਨਾਂ ਦੇ ਮਸ਼ੀਨਾਂ ਨਹੀਂ ਲੱਗੀਆਂ ਉਹਨਾਂ ਨੇ ਕਹਿਣਾ ਜੀ ਇੰਨੀ ਹੌਲੀ ਬੋਲੇ, ਇੰਨੀ ਉੱਚੀ ਬੋਲਦੇ ਕਾਹਤੋਂ?
ਅੱਛਾ,
ਕੰਨਾਂ ਦੇ ਵਿੱਚ ਮੈਲ ਜੰਮਣੀ, ਕੰਨਾਂ ਦੇ ਵਿੱਚ ਛਾਂ ਛਾਂ ਦੀ ਆਵਾਜ਼ ਆਉਣੀ, ਕੰਨ ਦਰਦ ਹੋਣਾ, ਕੰਨ ਦੇ ਵਿੱਚ ਵਾਰ-ਵਾਰ ਫਿੰਸੀਆਂ ਆਉਣੀਆਂ, ਕੰਨ ਡੁੱਲਣੇ ਜਿਹਨੂੰ ਅਸੀਂ ਕੰਨ ਵਗਣਾ ਵੀ ਕਹਿ ਦਿੰਦੇ ਹਾਂ ਕਈ ਵਾਰ, ਕੰਨ ਦੇ ਪਰਦੇ ਦੇ ਵਿੱਚ ਸੁਰਾਖ ਹੋ ਗਿਆ, ਕੰਨ ਦਾ ਪਰਦਾ ਕਮਜ਼ੋਰ ਹੋ ਗਿਆ, ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਹੱਲ ਕਰੂ।
ਸਾਨੂੰ ਇਹ ਦੱਸੋ ਵੀ ਕੰਨਾਂ ਦੀ ਪ੍ਰੋਬਲਮ ਹੈਗੀ ਉਹ ਸਰਦੀਆਂ 'ਚ ਕਿਉਂ ਜ਼ਿਆਦਾ ਵੱਧ ਜਾਂਦੀ ਹੈ ਜੀ?
ਮੈਲ ਜੰਮਣ ਨਾਲ ਫਿਰ ਇਨਫੈਕਸ਼ਨ ਸ਼ੁਰੂ ਹੋ ਜਾਂਦੀ ਆ, ਕੰਨ ਦੇ ਪਰਦੇ ਕਮਜ਼ੋਰ ਹੋ ਜਾਂਦੇ ਆ, ਉਹਦੇ ਨਾਲ ਖਾਰਸ਼, ਫਿੰਸੀਆਂ, ਬੋਲਾਪਨ, ਛਾਂ ਛਾਂ ਦੀਆਂ ਆਵਾਜ਼ਾਂ, ਇੱਦਾਂ ਦੀਆਂ ਕਈ ਪ੍ਰੋਬਲਮਸ ਸਾਡੇ ਕੰਨਾਂ ਦੀਆਂ ਸ਼ੁਰੂ ਹੋ ਜਾਂਦੀਆਂ। ਉਹਨਾਂ ਨੇ ਕਹਿਣਾ ਜੀ ਇੰਨੀਆਂ ਆਵਾਜ਼ਾਂ ਕਿੱਥੋਂ ਆਉਣ ਲੱਗ ਗਈਆਂ, ਇੰਨੀ ਉੱਚੀ ਕਾਹਤੋਂ ਬੋਲਦੇ ਹੋ? ਆਪਾਂ ਹੌਲੀ ਬੋਲਦੇ ਹੁੰਦੇ ਹਾਂ, ਲੇਕਿਨ ਅਗਲੇ ਨੂੰ ਸੁਣਦਾ ਵੀ ਬਹੁਤ ਉੱਚਾ, ਜ਼ਿਆਦਾ ਸੁਣਨ ਲੱਗ ਜਾਂਦਾ।
ਪਰ ਸਾਨੂੰ ਇਹ ਦੱਸੋਗੇ ਵੀ ਜਿਹੜੀ ਟੀ ਦੀ ਆਵਾਜ਼ ਆਉਂਦੀ ਹੈ ਯਾਰ, ਛਾਂ ਛਾਂ ਦੀ ਆਵਾਜ਼ ਸਾਰਾ ਦਿਨ ਬੰਦੇ ਦੇ ਕੰਨਾਂ ਦੇ ਵਿੱਚੋਂ ਆਉਂਦੀ ਹੈ ਜਦੋਂ ਉਹ ਇਕੱਲਾ ਬੈਠਦਾ ਹੈ ਜਾਂ ਕੋਈ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਉਹ ਆਉਂਦੀ ਕਿਉਂ ਹੈ ਜੀ?
ਜਦੋਂ ਲੰਬੀਆਂ ਮੈਡੀਸਨ ਜ਼ਿਆਦਾ ਅਸੀਂ ਲੈਣੀਆਂ ਸ਼ੁਰੂ ਕਰ ਲੈਂਦੇ, ਕਈ ਵਾਰ ਸਾਨੂੰ ਉਹਦੀ ਵਜ੍ਹਾ ਨਾਲ ਵੀ ਕੰਨਾਂ 'ਚ ਛਾਂ ਛਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਆ। ਜਦੋਂ ਕੰਨਾਂ ਦੇ ਵਿੱਚ ਆਵਾਜ਼ ਛਾਂ ਛਾਂ ਦੀ ਆਉਂਦੀ ਆ ਨਾ, ਇਕੱਲੀ ਕੰਨਾਂ ਦੇ ਵਿੱਚ ਨਹੀਂ ਆਉਂਦੀ, ਇਹ ਸਾਡੇ ਬ੍ਰੇਨ ਨੂੰ ਵੀ ਕਮਜ਼ੋਰ ਕਰ ਦਿੰਦਾ ਜੀ। ਇਹ ਡਿਪਰੈਸ਼ਨ ਵਿੱਚ ਬੰਦਾ ਚਲਾ ਜਾਂਦਾ। ਤਾਂ ਨਹੀਂ ਮੈਨੂੰ ਸਮਝ ਨਹੀਂ ਆਉਂਦੀ, ਮੈਂ ਬੜੀਆਂ ਮੈਡੀਸਨ ਲੈ ਲਈਆਂ, ਬੜੇ ਡਾਕਟਰਾਂ ਨੂੰ ਚੈੱਕ ਕਰਾ ਚੁੱਕਿਆ, ਮੈਂ ਬਹੁਤ ਜ਼ਿਆਦਾ ਮੈਂ ਸਟੱਡੀ ਕਰ ਚੁੱਕਿਆ ਇਹਦੇ ਉੱਤੇ, ਮੈਂ ਕੋਈ ਗੂਗਲ ਨਹੀਂ ਛੱਡਿਆ, ਮੈਂ YouTube ਨਹੀਂ ਛੱਡੀ, ਮੈਂ Facebook ਨਹੀਂ ਛੱਡੀ, ਮੈਂ ਡਾਕਟਰ ਵੀ ਬਹੁਤ ਜਾਇਆ ਆ, ਪਰ ਛਾਂ ਛਾਂ ਦੀ ਆਵਾਜ਼ ਦਾ ਕਹਿੰਦੇ ਇਲਾਜ ਹੀ ਕੋਈ ਨਹੀਂ। ਬਹੁਤ ਸੌਖਾ ਇਲਾਜ ਹੈ ਜੀ, ਇਲਾਜ ਹੋ ਜਾਂਦਾ।
ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਗਰਭ ਧਾਰਨ ਤੋਂ ਪਹਿਲਾਂ ਸਾਰੀਆਂ ਚੀਜ਼ਾਂ ਬਿਲਕੁਲ ਠੀਕ ਹੁੰਦੀਆਂ ਨੇ ਤੇ ਗਰਭ ਧਾਰਨ ਤੋਂ ਬਾਅਦ ਜਾਂ ਡਿਲੀਵਰੀ ਤੋਂ ਬਾਅਦ ਕੰਨਾਂ 'ਚ ਰੇਸ਼ਾ ਆਉਣਾ ਸ਼ੁਰੂ ਹੋ ਜਾਂਦਾ, ਉਹਦਾ ਕੀ ਕਾਰਨ ਹੁੰਦਾ ਜੀ?
ਆਕਾਸ਼ੀ ਨਿੰਮ ਇੱਕ ਫਰੂਕੀ ਸਾਹਿਬ ਹੁੰਦੀ ਹੈ, ਆਮ ਨਿੰਮ ਸਾਡੇ ਜਿਵੇਂ ਪੰਜਾਬ 'ਚ ਪਾਈਆਂ ਜਾਂਦੀਆਂ ਨੇ, ਇਹ ਆਕਾਸ਼ੀ ਨਿੰਮ ਆ। ਤਿੰਨਾਂ ਚੀਜ਼ਾਂ ਨੂੰ ਅੱਗ ਦੇ ਉੱਤੇ ਪਕਾਉਣਾ, ਜਦੋਂ ਚਿੜਚਿੜ ਦੀ ਆਵਾਜ਼ ਬੰਦ ਹੋ ਗਈ, ਪੱਕ ਗਿਆ ਏ, ਇਹਨੂੰ ਥੱਲੇ ਉਤਾਰ ਲੈਣਾ। ਉਤਾਰ ਕੇ ਦੋ ਦੋ ਬੂੰਦਾਂ ਜਿਹੜੇ ਕੰਨ 'ਚ ਤੁਹਾਡੇ ਪ੍ਰੋਬਲਮ ਆ, ਤੁਸੀਂ ਉਹਨਾਂ 'ਚ ਪਾਣੀਆਂ ਸ਼ੁਰੂ ਕਰ ਦਿਓ ਸ਼ਾਮ ਦੇ ਟਾਈਮ, ਰਾਤ ਦੇ ਟਾਈਮ। ਬਹੁਤ ਵਧੀਆ ਨੁਸਖਾ ਜੀ, ਕੰਮ ਤੁਹਾਨੂੰ ਪਹਿਲੇ ਤੋਂ ਦੂਜੇ ਦਿਨ 'ਚ ਕਰਨਾ ਸ਼ੁਰੂ ਕਰ ਦਿੰਦਾ ਇਹ।
ਡ੍ਰੌਪ ਹੈਗੇ ਨੇ ਜੀ ਕੰਨਾਂ ਵਾਲੇ ਡ੍ਰੌਪ ਇਹ ਸਾਰੇ?
ਹਾਂਜੀ, ਇਹ ਸਾਰੇ ਅਰਕ ਕੱਢੇ ਹੁੰਦੇ ਨੇ।
ਅੱਛਾ, ਇਸੇ ਤਰੀਕੇ ਨਾਲ ਇਹ ਨਿੰਮ ਦਾ, ਆਕਾਸ਼ੀ ਨਿੰਮ ਦਾ ਤੇ ਇਹਦਾ ਚਿਰਚਿੱਟੇ ਦਾ।
ਹਾਂਜੀ, ਇਹ ਅਲੱਗ-ਅਲੱਗ ਹੁੰਦੇ ਨੇ, ਅਸੀਂ ਕੰਬੀਨੇਸ਼ਨ ਬਣਾ ਕੇ ਦਿੰਦੇ ਹਾਂ।
ਫਰੂਕੀ ਸਾਹਿਬ, ਕੀ ਕਰੀ ਜਾਂਦੇ ਹੋ ਅੱਜ ਆਹ ਕੰਨ 'ਚ?
ਇਹ ਖਾਰਿਸ਼ ਬੜੀ ਹੁੰਦੀ ਹੈ ਜੀ ਕੰਨ ਦੇ ਵਿੱਚ ਡਾਕਟਰ ਸਾਹਿਬ।
ਅੱਜ ਓਹੋ, ਤੁਸੀਂ ਖਾਰਸ਼ ਹੀ ਕਰੀ ਜਾਂਦੇ ਹੋ ਤੁਸੀਂ। ਮੈਂ ਤੁਹਾਡੇ ਕੋਲ ਬੈਠਾ, ਅੱਜ ਖਾਰਸ਼ ਹਟਾ ਦੇਣੀ ਹੈ ਤੁਹਾਡੀ।
ਨਹੀਂ, ਕੰਨ ਚੋਂ ਇਹ ਤਾਂ ਮਜ਼ਾ ਵੀ ਬੜਾ ਆਉਂਦਾ ਜੀ ਜਦੋਂ ਕੰਨ 'ਚ ਬੰਦਾ ਉਂਗਲ ਮਾਰਦਾ, ਹਲਕੀ ਹਲਕੀ ਜਿਹੀ ਖਾਰਿਸ਼ ਹੁੰਦੀ ਹੈ।
ਇਹ ਫਰੂਕੀ ਸਾਹਿਬ ਮਜ਼ਾ ਹੀ ਜਿਹੜਾ ਲੈਂਦੇ ਆ ਨਾ, ਇਹੀ ਬਾਅਦ 'ਚ ਦੁੱਖ ਦਾ ਕਾਰਨ ਬਣਦਾ ਸਾਡਾ।
ਅੱਛਾ, ਚਲੋ ਇੱਕ ਵਾਰ ਸਵਾਗਤ ਕਰ ਲਈਏ ਜੀ ਪਹਿਲਾਂ ਅਸੀਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਸਰਦੀਆਂ ਦਾ ਮੌਸਮ ਜਦੋਂ ਵੀ ਪੀਕ ਤੇ ਹੁੰਦਾ ਹੈ ਤਾਂ ਕੰਨਾਂ ਨਾਲ ਸੰਬੰਧਿਤ, ਗਲੇ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਹੈਗੀਆਂ ਨੇ, ਇਹ ਵੀ ਆਪਣੀ ਪੀਕ ਤੇ ਚਲੇ ਜਾਂਦੀਆਂ ਨੇ। ਅਜਿਹੇ ਦੇ ਵਿੱਚ ਬਹੁਤ ਵਾਰ ਹੁੰਦਾ ਕਿ ਅਸੀਂ ਇਸ ਤਰੀਕੇ ਨਾਲ ਆਪਣੀ ਚੀਚੀ ਜਿਹੜੀ ਕੰਨ ਦੇ ਵਿੱਚ ਮਾਰ ਕੇ ਖਾਰਿਸ਼ ਜਿਹੜੀ ਸਾਡੇ ਕੰਨ ਦੇ ਅੰਦਰ ਪੈਦਾ ਹੁੰਦੀ ਹੈ ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਅਸੀਂ ਕਰਦੇ ਹਾਂ। ਪਰ ਡਾਕਟਰ ਸਾਹਿਬ ਉਹਨਾਂ ਦਾ ਕਹਿੰਦਾ ਵੀ ਹੁਣ ਤੁਹਾਨੂੰ ਜਿਹੜੀ ਕੰਨਾਂ ਦੇ ਵਿੱਚ ਚੀਚੀਆਂ ਮਾਰਨ ਦੀ ਲੋੜ ਨਹੀਂ ਪੈਣੀ, ਬਰਡਸ ਮਾਰਨ ਦੀ ਜ਼ਰੂਰਤ ਨਹੀਂ ਪੈਣੀ। ਅੱਜ ਨੁਸਖਾ ਹੈ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਨੇ। ਮੇਰੇ ਟੇਬਲ ਦੇ ਉੱਤੇ ਜਿਹੜਾ ਅੱਜ ਇਹ ਤੇਲ ਹੈਗਾ ਤਿਲਾਂ ਦਾ, ਇਹ ਆਕਾਸ਼ੀ ਨਿੰਮ ਹੈਗੀ ਹੈ, ਖਾਸ ਕਰਕੇ ਕੰਨਾਂ ਦੇ ਰੋਗਾਂ ਵਾਸਤੇ ਬੜੀ ਜ਼ਬਰਦਸਤ ਹੈਗੀ ਔਰ ਇਹ ਚਿਰਚਿਟਾ ਹੈਗਾ। ਇਹ ਚਿਰਚਿਟਾ ਔਰ ਆਕਾਸ਼ੀ ਨਿੰਮ ਔਰ ਇਹ ਤਿਲਾਂ ਦਾ ਤੇਲ ਬਹੁਤ ਜ਼ਬਰਦਸਤ ਕੰਬੀਨੇਸ਼ਨ ਹੈਗਾ, ਡਾਕਟਰ ਸਾਹਿਬ ਹੋਰਾਂ ਦਾ ਕਹਿਣਾ ਹੈ। ਪਹਿਲਾਂ ਗੱਲਬਾਤ ਦੀ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ, ਹਮੇਸ਼ਾ ਦੀ ਤਰ੍ਹਾਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਜੀ।
ਹਾਂਜੀ ਫਰੂਕੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੋ ਤੁਸੀਂ ਅੱਜ ਦੁਬਾਰਾ ਫਿਰ ਸਾਡੇ ਕੋਲੇ ਆਏ ਹੋ।
ਜੀ। ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਜਿਸ ਤਰੀਕੇ ਨਾਲ ਮੈਂ ਸਟਾਰਟਿੰਗ 'ਚ ਖਾਰਿਸ਼ ਹੋਈ ਹੈ, ਖਾਰਿਸ਼ ਕਰਦੇ ਨੇ ਲੋਕ, ਸਾਨੂੰ ਇਹ ਦੱਸੋ ਵੀ ਕੰਨਾਂ ਦੀ ਪ੍ਰੋਬਲਮ ਹੈਗੀ ਉਹ ਸਰਦੀਆਂ 'ਚ ਕਿਉਂ ਜ਼ਿਆਦਾ ਵੱਧ ਜਾਂਦੀ ਹੈ ਜੀ?
ਫਰੂਕੀ ਸਾਹਿਬ, ਸਰਦੀਆਂ ਵਿੱਚ ਤਾਂ ਵੱਧ ਜਾਂਦੀ ਹੈ, ਦੇਖੋ ਇੱਕ ਤਾਂ ਜਿਹੜੀ ਮੈਲ ਜ਼ਿਆਦਾ ਜੰਮਣੀ ਸ਼ੁਰੂ ਹੋ ਜਾਂਦੀ ਹੈ, ਗਰਮੀਆਂ ਵਿੱਚ ਪਿਘਲ ਜਾਂਦੀ ਆ। ਜਦੋਂ ਸਰਦੀਆਂ ਆ ਜਾਂਦੀਆਂ ਨੇ ਮੈਲ ਜੰਮਣੀ ਸ਼ੁਰੂ ਹੋ ਜਾਂਦੀ ਆ। ਇਹਦੇ ਵਿੱਚ ਕੀ ਆ, ਕਈ ਲੋਕ ਕੀ ਨੇ, ਜਿੱਦਾਂ ਠੰਡ ਲੱਗੀ ਨਹਾ ਕੇ ਦਬਾ ਦਬ ਬਾਹਰ ਨਿਕਲ ਆਏ, ਕੰਨ ਵੀ ਘੱਟ ਸਾਫ਼ ਕਰਨੇ। ਜਦੋਂ ਅਸੀਂ ਗਰਮੀਆਂ ਦੇ ਵਿੱਚ ਤਾਂ ਹਮੇਸ਼ਾ ਕਦੇ ਪਾਣੀ ਮਾੜਾ ਮੋਟਾ ਹੱਥ ਲਗਾ ਕੇ ਸਾਫ਼ ਕਰ ਲਏ ਜਾਂ ਕਿਸੇ ਚੀਜ਼ ਨਾਲ ਸਾਫ਼ ਕਰ ਲਏ। ਇਹ ਰੁੱਤ ਵਿੱਚ ਹਰੇਕ ਬੰਦਾ ਆਲਸੀ ਹੋ ਜਾਂਦਾ।
ਕਿਉਂ ਆਲਸੀ ਤਾਂ ਕਿਹਾ ਜਾਂਦਾ? ਕਿਉਂ ਠੰਡ ਲੱਗਦੀ ਹੁੰਦੀ ਆ, ਅਗਲਾ ਕਹਿੰਦਾ ਦਵਾ ਦਵਾ ਕੰਨ ਢੱਕ ਲਓ, ਠੰਡ ਲੱਗੂਗੀ, ਹੈ ਨਾ? ਕੰਨ ਢੱਕ ਲਓ, ਨਹਾ ਕੇ ਆਏ ਤਾਂ ਦਵਾ ਦਵਾ ਕੱਪੜੇ ਪਾ ਲਓ। ਇਹ ਚੀਜ਼ਾਂ ਥੋੜ੍ਹੀ ਜਿਹੀ ਹੋ ਜਾਂਦੀਆਂ। ਮੈਲ ਜਿਹੜੀ ਆ ਜੰਮਣੀ ਸ਼ੁਰੂ ਹੋ ਜਾਂਦੀ ਹੈ ਵਿੱਚ, ਮੈਲ ਜੰਮਣ ਨਾਲ ਫਿਰ ਇਨਫੈਕਸ਼ਨ ਸ਼ੁਰੂ ਹੋ ਜਾਂਦੀ ਆ, ਕੰਨ ਦੇ ਪਰਦੇ ਕਮਜ਼ੋਰ ਹੋ ਜਾਂਦੇ ਆ, ਉਹਦੇ ਨਾਲ ਖਾਰਸ਼, ਫਿੰਸੀਆਂ, ਬੋਲਾਪਨ, ਛਾਂ ਛਾਂ ਦੀਆਂ ਆਵਾਜ਼ਾਂ, ਇੱਦਾਂ ਦੀਆਂ ਕਈ ਪ੍ਰੋਬਲਮਸ ਸਾਡੇ ਕੰਨਾਂ ਦੀਆਂ ਸ਼ੁਰੂ ਹੋ ਜਾਂਦੀਆਂ ਨੇ।
ਤੇ ਫਿਰ ਇਹ ਜਿਹੜੀਆਂ ਇਹ ਛਾਂ ਛਾਂ ਦੀ ਆਵਾਜ਼ ਤੇ ਜੀ ਬੜੀ ਵਾਰ ਹੁੰਦਾ ਵੀ ਬੰਦੇ ਨੂੰ ਕਿਵੇਂ ਟੀ ਉਹ ਆਵਾਜ਼ ਆਉਂਦੀ ਜੀ ਉਸ ਤਰ੍ਹਾਂ ਦੀ, ਤੇ ਇਹ ਫਾਰਮੂਲੇ ਨੁਸਖੇ 'ਚ ਉਹਦਾ ਹੱਲ ਦੱਸੋਗੇ ਅੱਜ ਫਿਰ ਤੁਸੀਂ?
ਹਾਂਜੀ, ਉਹਦਾ ਵੀ ਹੱਲ ਦੱਸਾਂਗੇ। ਕੰਨਾਂ ਦੀ ਹਰ ਤਰ੍ਹਾਂ ਦੀ ਪ੍ਰੋਬਲਮ ਹੱਲ ਕਰੂਗਾ ਜੀ।
ਜਿਵੇਂ ਕਿ
ਕੰਨਾਂ ਦੇ ਵਿੱਚ ਮੈਲ ਜੰਮਣੀ, ਕੰਨਾਂ ਦੇ ਵਿੱਚ ਛਾਂ ਛਾਂ ਦੀ ਆਵਾਜ਼ ਆਉਣੀ, ਕੰਨ ਦਰਦ ਹੋਣਾ, ਕੰਨ ਦੇ ਵਿੱਚ ਵਾਰ-ਵਾਰ ਫਿੰਸੀਆਂ ਆਉਣੀਆਂ, ਕੰਨ ਡੁੱਲਣੇ ਜਿਹਨੂੰ ਅਸੀਂ ਕੰਨ ਵਗਣਾ ਵੀ ਕਹਿ ਦਿੰਦੇ ਹਾਂ ਕਈ ਵਾਰ, ਕੰਨ ਦੇ ਪਰਦੇ ਦੇ ਵਿੱਚ ਸੁਰਾਖ ਹੋ ਗਿਆ, ਕੰਨ ਦਾ ਪਰਦਾ ਕਮਜ਼ੋਰ ਹੋ ਗਿਆ, ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਹੱਲ ਕਰੂਗਾ।
ਅੱਛਾ, ਤੇ ਇੱਕ ਹੋਰ ਸਵਾਲ ਅਹਿਮ ਬੜਾ ਹੈ ਜੀ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਤੁਹਾਡਾ ਜਿਹੜਾ ਨੁਸਖਾ ਹੈਗਾ, ਫਾਰਮੂਲਾ ਹੈਗਾ, ਇਹ ਬੜਾ ਜ਼ਬਰਦਸਤ ਤਰੀਕੇ ਨਾਲ ਕੰਨਾਂ ਦੀਆਂ ਬਿਮਾਰੀਆਂ ਦੇ ਉੱਤੇ ਖਾਸ ਕਰਕੇ ਕੰਮ ਕਰਦਾ ਹੈ, ਪਰ ਸਾਨੂੰ ਇਹ ਦੱਸੋਗੇ ਵੀ ਜਿਹੜੀ ਟੀ ਦੀ ਆਵਾਜ਼ ਆਉਂਦੀ ਹੈ ਯਾਰ ਛਾਂ ਛਾਂ ਦੀ ਆਵਾਜ਼ ਸਾਰਾ ਦਿਨ ਬੰਦੇ ਦੇ ਕੰਨਾਂ ਦੇ ਵਿੱਚੋਂ ਆਉਂਦੀ ਹੈ ਜਦੋਂ ਉਹ ਇਕੱਲਾ ਬੈਠਦਾ ਹੈ ਜਾਂ ਕੋਈ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਉਹ ਆਉਂਦੀ ਕਿਉਂ ਹੈ ਜੀ?
ਫਰੂਕੀ ਸਾਹਿਬ, ਜਦੋਂ ਤਾਂ ਦਿਨੇ ਕੰਮ ਕਰਦਾ ਬੰਦਾ ਉਦੋਂ ਤਾਂ ਆਵਾਜ਼ ਬਹੁਤ ਘੱਟ, ਕਿਉਂ ਗੋਲਦਾ ਨਹੀਂ ਬੰਦਾ, ਇੰਨਾ ਧਿਆਨ ਨਹੀਂ ਦਿੰਦਾ। ਜਦੋਂ ਨਾ ਇਕਾਂਗ ਵਿੱਚ ਬੈਠਦਾ, ਇਕਾਗਰਤਾ ਹੁੰਦੀ ਆ ਉਹਦੀ, ਜਦੋਂ ਇਕੱਲਾ ਬੈਠਦਾ ਰਾਤ ਦੇ ਟਾਈਮ, ਉਦੋਂ ਆਵਾਜ਼ ਜ਼ਿਆਦਾ ਸੁਣਾਈ ਦਿੰਦੀ ਆ। ਉਹਦੇ ਵਿੱਚ ਕੀ ਆ, ਕਈ ਵਾਰ ਫਰੂਕੀ ਸਾਹਿਬ ਇੱਥੇ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜਦੋਂ ਕੰਨਾਂ ਦੇ ਵਿੱਚ ਆਵਾਜ਼ ਛਾਂ ਛਾਂ ਦੀ ਆਉਂਦੀ ਆ ਨਾ, ਇਕੱਲੀ ਕੰਨਾਂ ਦੇ ਵਿੱਚ ਨਹੀਂ ਆਉਂਦੀ, ਇਹ ਸਾਡੇ ਬ੍ਰੇਨ ਨੂੰ ਵੀ ਕਮਜ਼ੋਰ ਕਰ ਦਿੰਦਾ ਜੀ। ਇਹ ਡਿਪਰੈਸ਼ਨ ਵਿੱਚ ਬੰਦਾ ਚਲਾ ਜਾਂਦਾ। ਇਹ ਕਹਿੰਦਾ ਜੀ ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ, ਮੈਂ ਬੜੀਆਂ ਮੈਡੀਸਨ ਲੈ ਲਈਆਂ, ਬੜੇ ਡਾਕਟਰਾਂ ਨੂੰ ਚੈੱਕ ਕਰਾ ਚੁੱਕਿਆ, ਮੈਂ ਬਹੁਤ ਜ਼ਿਆਦਾ ਮੈਂ ਸਟੱਡੀ ਕਰ ਚੁੱਕਿਆ ਇਹਦੇ ਉੱਤੇ, ਮੈਂ ਕੋਈ ਗੂਗਲ ਨਹੀਂ ਛੱਡਿਆ, ਮੈਂ YouTube ਨਹੀਂ ਛੱਡੀ, ਮੈਂ Facebook ਨਹੀਂ ਛੱਡੀ, ਮੈਂ ਡਾਕਟਰ ਵੀ ਬਹੁਤ ਜਾਇਆ ਆ, ਪਰ ਛਾਂ ਛਾਂ ਦੀ ਆਵਾਜ਼ ਦਾ ਕਹਿੰਦੇ ਇਲਾਜ ਹੀ ਕੋਈ ਨਹੀਂ। ਬਹੁਤ ਸੌਖਾ ਇਲਾਜ ਹੈ ਜੀ, ਇਲਾਜ ਹੋ ਜਾਂਦਾ, ਲੇਕਿਨ ਥੋੜ੍ਹੀ ਜਿਹੀ ਸਾਨੂੰ ਕੇਅਰ ਕਰਨੀ ਪਊਗੀ। ਥੋੜ੍ਹੇ ਸਾਡੇ ਦੱਸੇ ਹੋਏ ਨੁਸਖੇ ਵੀ ਅਜਮਾ ਸਕਦੇ ਹੋ, ਸਾਡੇ ਕੋਲੋਂ ਮੈਡੀਸਨ ਵੀ ਲੈ ਸਕਦੇ ਹੋ, ਕੁਛ ਮੈਂ ਘਰੇਲੂ ਨੁਸਖੇ ਵੀ ਦੱਸ ਦੇਣੇ ਆ। ਇਹ ਬਹੁਤ ਹੀ ਸੌਖੀ ਆਸਾਨੀ ਨਾਲ ਠੀਕ ਹੋ ਜਾਂਦੀ ਆ। ਇਹ ਕਈ ਫਰੂਕੀ ਸਾਹਿਬ, ਕਈ ਜਿਵੇਂ ਹੁਣ ਮੈਡੀਸਨ, ਕਈ ਲੰਬੀਆਂ ਮੈਡੀਸਨ ਚੱਲਦੀਆਂ ਨੇ, ਜਿੱਦਾਂ ਸ਼ੂਗਰ ਦੀ ਲਾ ਲਓ, BP ਦੀ ਲਾ ਲਓ ਜਾਂ ਕਿਸੇ ਹੋਰ ਬਿਮਾਰੀ ਦੀ ਲਗਾ ਲਓ। ਜਦੋਂ ਲੰਬੀਆਂ ਮੈਡੀਸਨ ਜ਼ਿਆਦਾ ਅਸੀਂ ਲੈਣੀ ਸ਼ੁਰੂ ਕਰ ਲੈਂਦੇ, ਕਈ ਵਾਰ ਸਾਨੂੰ ਉਹਦੀ ਵਜ੍ਹਾ ਨਾਲ ਵੀ ਕੰਨਾਂ 'ਚ ਛਾਂ ਛਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਆ। ਕਈ ਵਾਰ ਸਾਨੂੰ ਕੋਈ ਪੁਰਾਣੀ ਬਿਮਾਰੀ ਜਾਂ ਕੰਨ ਦੇ ਵਿੱਚ ਟਿਊਮਰ ਵਗੈਰਾ ਹੋ ਜਾਵੇ, ਕੰਨ ਦੇ ਵਿੱਚ ਕਈ ਵਾਰ ਅਸੀਂ ਗੋਲਦੇ ਨਹੀਂ, ਫਿੰਸੀ ਹੋ ਗਈ, ਵਾਰ-ਵਾਰ ਫਿੰਸੀ ਹੋ ਰਹੀ ਆ, ਉਹ ਪਹਿਲਾਂ ਛੋਟੀ ਆ, ਉਸ ਤੋਂ
ਖੁਰਚ ਵੀ ਦਿੰਦੇ ਆ ਜੀ, ਬਹੁਤ ਵਾਰ ਖੁਰਚ ਦਿੰਦੇ ਆ, ਫਿੰਸੀ ਹੋ ਗਈ ਤੇ ਖੁਰਚਤੀ, ਉਹ ਫਿਰ ਦਰਦ ਕਰਦੀ ਰਹਿੰਦੀ ਤੇ ਦਰਦ ਅੱਗੇ ਦੀ ਅੱਗੇ ਵੱਧਦਾ ਜਾਂਦਾ।
ਹਾਂਜੀ, ਉਹੀ ਆ ਨਾ, ਜਦੋਂ ਅਸੀਂ ਉਹਨੂੰ ਖੁਰਚਤਾ, ਖੁਰਚ ਕੇ ਉੱਤੋਂ ਉਹਨੂੰ ਛਿੱਲਤਾ ਸੀ, ਥੋੜ੍ਹਾ ਬਲੱਡ ਨਿਕਲਿਆ, ਖੂਨ ਨਿਕਲਿਆ ਆ, ਅਸੀਂ ਸਾਫ਼ ਕਰ ਲਿਆ। ਉਸ ਤੋਂ ਬਾਅਦ ਅਸੀਂ ਘਰੇਲੂ ਕਈ ਵਾਰ ਸਰ੍ਹੋਂ ਦਾ ਤੇਲ ਪਾ ਲਿਆ ਜਾਂ ਮਾੜਾ ਮੋਟਾ ਕੋਈ ਪਿਆਜ਼ ਦਾ, ਲਸਣ ਦਾ, ਇੱਦਾਂ ਦੀਆਂ ਚੀਜ਼ਾਂ ਕਰਕੇ ਜਿਵੇਂ ਪੁਰਾਣੇ ਬਜ਼ੁਰਗ ਸਾਡੇ ਕਰਦੇ ਸੀ, ਅਸੀਂ ਇਹ ਨੁਸਖੇ ਅਜਮਾ ਲੈਂਦੇ ਹਾਂ, ਕਰ ਲੈਂਦੇ ਹਾਂ। ਕੁਛ ਟਾਈਮ ਲਈ ਸ਼ਾਂਤ ਹੋ ਜਾਂਦਾ, ਉਸ ਤੋਂ ਬਾਅਦ ਉਹ ਦੁਬਾਰਾ ਫੇਰ ਕੀ ਕਰਦੀ ਹੈ, ਫਿੰਸੀ ਦੁਬਾਰਾ ਫਿਰ ਕੰਨ 'ਚ ਹੋ ਜਾਂਦੀ ਹੈ। ਅਸੀਂ ਉਹੀ ਪ੍ਰੋਸੈਸ ਦੁਬਾਰਾ ਕਰਦੇ ਹਾਂ। ਜਦੋਂ ਅਸੀਂ ਵਾਰ-ਵਾਰ ਇਹ ਕਰਦੇ ਹਾਂ, ਟਿਊਮਰ ਹੋ ਜਾਂਦਾ ਜੀ ਕੰਨ ਦੇ ਵਿੱਚ। ਕੰਨ ਦੇ ਪਰਦੇ ਦੇ ਨਾਲ ਜਾ ਕੇ ਕੰਨ, ਜਿਹੜਾ ਕੰਨ ਦਾ ਪਰਦਾ ਗਲਣਾ ਸ਼ੁਰੂ ਹੋ ਜਾਂਦਾ। ਜਦੋਂ ਪਰਦਾ ਗਲਣਾ ਸ਼ੁਰੂ ਹੋ ਜਾਂਦਾ, ਕੰਨ ਖਰਾਬ ਹੋ ਗਿਆ, ਬਹਿਰਾਪਨ ਸ਼ੁਰੂ ਹੋ ਗਿਆ, ਸੁਣਨਾ ਘੱਟ ਲੱਗ ਗਿਆ। ਦੇਖੋ ਜੀ, ਇਹ ਤਾਂ ਨੁਸਖਾ ਇੱਦਾਂ ਦਾ ਫਰੂਕੀ ਸਾਹਿਬ, ਅੱਜ ਕੰਨਾਂ ਦੀਆਂ ਮਸ਼ੀਨਾਂ ਵੀ ਲਵਾ ਦਾਂਗੇ।
ਅੱਛਾ, ਤੁਸੀਂ ਕਹਿ ਰਹੇ ਹੋ ਡਾਕਟਰ ਸਾਹਿਬ ਵੀ ਜਿਹੜੇ ਇਹ ਮਸ਼ੀਨ, ਕੰਨਾਂ ਦੀਆਂ ਮਸ਼ੀਨਾਂ ਲਹਾਉਣ ਵਾਲਾ ਫਾਰਮੂਲਾ ਹੈ, ਨੁਸਖਾ ਹੈਗਾ ਜਿਹੜਾ ਇਹਨੂੰ ਯੂਜ਼ ਕਰੂਗਾ।
ਇਹਦੇ ਵਿੱਚ ਫਰੂਕੀ ਸਾਹਿਬ ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਕੰਨਾਂ ਦੀਆਂ ਮਸ਼ੀਨਾਂ ਦੀ ਗੱਲ ਕੀਤੀ ਆ, ਜਿਨ੍ਹਾਂ ਦੇ ਕੰਨਾਂ ਦੀਆਂ ਮਸ਼ੀਨਾਂ ਲੱਗੀਆਂ ਨੇ ਉਹ ਤਾਂ ਉਤਰਨੀਆਂ ਉਤਰਨੀਆਂ ਨੇ, ਜਿਨ੍ਹਾਂ ਦੇ ਕੰਨਾਂ ਦੇ ਮਸ਼ੀਨਾਂ ਨਹੀਂ ਲੱਗੀਆਂ ਉਹਨਾਂ ਨੇ ਕਹਿਣਾ ਜੀ ਇੰਨੀ ਹੌਲੀ ਬੋਲੇ, ਇੰਨੀ ਉੱਚੀ ਬੋਲਦੇ ਕਾਹਤੋਂ, ਉਹਨਾਂ ਨੂੰ ਜ਼ਿਆਦਾ ਸੁਣਨਾ ਸ਼ੁਰੂ ਹੋ ਜਾਣਾ।
ਹੂੰ। ਅੱਛਾ। ਅੱਛਾ।
ਬਹੁਤ ਜ਼ਿਆਦਾ ਨੁਸਖਾ ਅਜਮਾ ਕੇ ਦੇਖਿਓ, ਉਹਦੇ ਵਿੱਚ ਕੀ ਹੁੰਦਾ, ਉਹਨਾਂ ਨੇ ਕਹਿਣਾ ਜੀ ਇੰਨੀਆਂ ਆਵਾਜ਼ਾਂ ਕਿੱਥੋਂ ਆਉਣ ਲੱਗ ਗਈਆਂ, ਇੰਨੀ ਉੱਚੀ ਕਾਹਤੋਂ ਬੋਲਦੇ ਹੋ?
ਹੂੰ।
ਆਪਾਂ ਹੌਲੀ ਬੋਲਦੇ ਹੁੰਦੇ ਹਾਂ, ਲੇਕਿਨ ਅਗਲੇ ਨੂੰ ਸੁਣਦਾ ਵੀ ਬਹੁਤ ਉੱਚਾ, ਜ਼ਿਆਦਾ ਸੁਣਨ ਲੱਗ ਜਾਂਦਾ।
ਹੂੰ।
ਇਹ ਬਹੁਤ ਵਧੀਆ ਨੁਸਖਾ ਫਰੂਕੀ ਸਾਹਿਬ, ਇਹ ਤਾਂ ਅਜਮਾਏ ਹੋਏ ਨੁਸਖੇ ਨੇ, ਇਹ ਖੁਦ 'ਤੇ ਅਜਮਾਇਆ ਹੋਇਆ ਨੁਸਖਾ ਜੀ। ਮੇਰਾ ਕੰਨ ਖਰਾਬ ਹੋ ਗਿਆ ਸੀ ਫਰੂਕੀ ਸਾਹਿਬ, ਇਹ ਖੁਦ 'ਤੇ ਨੁਸਖਾ ਅਜਮਾਇਆ ਹੋਇਆ।
ਅੱਛਾ।
ਇਹਦੇ ਮੇਰੇ ਕੰਨ ਦੇ ਵਿੱਚ ਸੁਰਾਖ ਹੋ ਗਿਆ। ਮੈਨੂੰ ਵੀ, ਮੈਂ ਕੰਨਾਂ ਵਾਲੇ ਡਾਕਟਰ ਨਾਲ ਸਲਾਹ ਕੀਤੀ, ਮੈਂ ਕਿਹਾ ਜੀ ਕੀ ਗੱਲ ਆ, ਇਹ ਕੰਨ ਹੋ ਸਕਦਾ ਠੀਕ? ਉਹ ਕਹਿੰਦੇ ਜੀ ਆਪਰੇਟ ਕਰਨਾ ਪਊਗਾ। ਦੇਖੋ ਇੱਕ ਸਾਨੂੰ ਵੀ ਪਤਾ ਹੁੰਦਾ ਵੀ ਕੀ ਹੋਣਾ ਕੀ ਨਹੀਂ। ਮੈਂ ਕਿਹਾ ਚਲੋ ਠੀਕ ਆ, ਮੈਂ ਕਰਦੇ ਹਾਂ। ਕੋ ਮੇਰਾ ਦੋਸਤ ਸੀਗਾ ਕੰਨਾਂ ਦਾ ਡਾਕਟਰ ਸੀਗੇ, ਸਪੈਸ਼ਲਿਸਟ ਨੇ ਕੰਨ ਦੇ। ਮੈਂ ਉਹਨਾਂ ਨਾਲ ਕੀਤੀ ਸੀ, ਕਹਿੰਦੇ ਆਪਰੇਟ ਤੋਂ ਬਗੈਰ ਕੰਨ ਦਾ ਸੁਰਾਖ ਨਹੀਂ ਠੀਕ ਹੋ ਸਕਦਾ।
ਅੱਛਾ।
ਮੈਂ ਕਿਹਾ ਜੀ ਕੋਈ ਗੱਲ ਨਹੀਂ। ਫਿਰ ਨੁਸਖਾ ਅਜਮਾਇਆ ਜੀ, ਫਿਰ ਨੁਸਖੇ ਲੱਭਿਆ, ਲੱਭ ਕੇ ਸਟੱਡੀ ਕੀਤੀ। ਜਦੋਂ ਇਹ ਨੁਸਖਾ ਮੈਂ ਆਪਣੇ 'ਤੇ ਅਜਮਾਇਆ, ਛਾਂ ਛਾਂ ਦੀ ਆਵਾਜ਼ ਵੀ ਆਉਂਦੀ ਸੀਗੀ, ਕੰਨ ਦਾ ਪਰਦਾ ਫਟਿਆ ਹੋਇਆ ਸੀਗਾ, ਕੰਨ ਡੁੱਲਣੋਂ ਬੰਦ ਨਹੀਂ ਸੀ ਹੁੰਦਾ ਫਰੂਕੀ ਸਾਹਿਬ। ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ, ਮੈਂ ਵੀ ਖੁਦ ਵੀ, ਮੈਂ ਵਿੱਚ ਕੰਨ 'ਚ ਰੂੰ ਪਾ ਕੇ ਰੱਖਦਾ ਸੀਗਾ।
ਅੱਛਾ।
ਜਦੋਂ ਮੈਂ ਪਰੇਸ਼ਾਨ ਹੋਇਆ, ਨਹੀਂ ਹੱਲ ਹੋਇਆ, ਫਿਰ ਨੁਸਖੇ 'ਤੇ ਸਟੱਡੀ ਕੀਤੀ ਥੋੜ੍ਹੀ ਜਿਹੀ। ਜਦੋਂ ਇਹ ਨੁਸਖਾ ਅਜਮਾਇਆ, ਅਜਮਾ ਕੇ ਉਸ ਤੋਂ ਬਾਅਦ ਮੈਂ ਕੰਨ ਵਾਲੇ ਡਾਕਟਰ ਨੂੰ, ਦੋਸਤ ਆ ਮੇਰਾ, ਉਹਨੂੰ ਦੱਸਿਆ, ਹੈਰਾਨ ਹੋ ਗਿਆ ਜੀ। ਟੈਸਟ ਕੀਤਾ ਜੀ ਉਹਨੇ, ਟੈਸਟ ਕਰਕੇ ਐਕਸਰਾ ਕਰਕੇ ਉਹਨੇ ਦੇਖਿਆ, ਕਹਿੰਦਾ ਜੀ ਕੰਨ ਬਿਲਕੁਲ ਸਹੀ ਆ।
ਅੱਛਾ।
ਉਹਨਾਂ ਨੂੰ ਪੁੱਛ ਕੇ ਦੇਖੋ ਜੀ।
ਜੀ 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 ਜੀ। ਸਾਡੇ ਨਾਲ ਡਾਕਟਰ ਅਮਨਪ੍ਰੀਤ ਵੀ, ਸਾਡੇ ਨਾਲ ਡਾਕਟਰ ਪਰਮਜੀਤ ਕੌਰ ਵੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਇਹ ਡਾਕਟਰ ਅਮਨਪ੍ਰੀਤ ਸਨ। ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਗਰਭ ਧਾਰਨ ਤੋਂ ਪਹਿਲਾਂ ਸਾਰੀਆਂ ਚੀਜ਼ਾਂ ਬਿਲਕੁਲ ਠੀਕ ਹੁੰਦੀਆਂ ਨੇ ਤੇ ਗਰਭ ਧਾਰਨ ਤੋਂ ਬਾਅਦ ਜਾਂ ਡਿਲੀਵਰੀ ਤੋਂ ਬਾਅਦ ਕੰਨਾਂ 'ਚ ਰੇਸ਼ਾ ਆਉਣਾ ਸ਼ੁਰੂ ਹੋ ਜਾਂਦਾ, ਉਹਦਾ ਕੀ ਕਾਰਨ ਹੁੰਦਾ ਜੀ? ਉਹਦੇ ਤੇ ਵੀ ਫਿਰ ਡਾਕਟਰ ਅਮਨਪ੍ਰੀਤ ਜੀ ਵਾਲਾ ਜਿਹੜਾ ਇਹ ਨੁਸਖਾ ਹੈਗਾ ਤੁਸੀਂ ਸਾਂਝੇ ਤੌਰ ਤੇ ਬਣਾਇਆ, ਇਹ ਕੰਮ ਕਰਦਾ?
ਹਾਂਜੀ, ਇਹਦੇ ਨਾਲ ਕੀ ਹੁੰਦਾ ਵੀ ਜੀ, ਕਈ ਵਾਰੀ ਖੁਸ਼ਕੀ ਹੋ ਜਾਂਦੀ ਆ ਜ਼ਿਆਦਾ ਮੈਡੀਸਨ ਖਾਣ ਨਾਲ।
ਅੱਛਾ, ਮਤਲਬ ਡਿਊਰਿੰਗ ਪ੍ਰੈਗਨੈਂਸੀ।
ਹਾਂਜੀ, ਜ਼ਿਆਦਾ ਮੈਡੀਸਨ ਖਾਣ ਨਾਲ ਖੁਸ਼ਕੀ ਜ਼ਿਆਦਾ ਹੋ ਜਾਂਦੀ ਆ, ਜਾਂ ਕਈ ਵਾਰੀ ਆਪਾਂ ਨੂੰ ਕੋਈ ਮੈਡੀਸਨ ਇੱਦਾਂ ਦੀ ਹੁੰਦੀ ਆ ਜਿਹੜੀ ਨਹੀਂ ਸੂਟ ਕਰਦੀ ਹੁੰਦੀ ਬਾਡੀ ਨੂੰ, ਉਹਦੇ ਕਰਕੇ ਵੀ ਪ੍ਰੋਬਲਮ ਆ ਜਾਂਦੀ ਹੈ।
ਹੂੰ। ਅੱਛਾ ਡਾਕਟਰ ਸਾਹਿਬ, ਜਿਹੜਾ ਟਾਈਮ 'ਚ ਜਦੋਂ ਦਰਦ ਸ਼ੁਰੂ ਹੁੰਦਾ ਸੀ ਨਾ, ਪੋਥੀ ਜਿਹੜਾ ਲਸਣ ਹੈਗਾ ਉਹਨੂੰ ਤਵੇ ਤੇ ਸਾੜ ਕੇ ਘੀ ਤੇਲ ਦੇ ਵਿੱਚ ਤੇ ਉਹ ਕੰਨ ਦੇ ਵਿੱਚ ਪਾ ਦਿੰਦੇ ਸੀ, ਰਾਹਤ ਮਿਲ ਜਾਂਦੀ ਸੀ। ਤੇ ਫਿਰ ਇਹ ਨੁਸਖਾ ਉਹਦੇ ਨਾਲੋਂ ਅਲੱਗ ਹੈ ਜੀ?
ਹਾਂਜੀ, ਉਹਦੇ ਨਾਲ ਤਾਂ ਬਹੁਤ ਅਲੱਗ ਆ ਜੀ। ਜਿੰਨੇ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ, ਜਿਨ੍ਹਾਂ ਦੇ ਵਾਰ-ਵਾਰ ਫਿੰਸੀਆਂ ਨਿਕਲਦੀਆਂ ਨੇ, ਵਾਰ-ਵਾਰ ਕੰਨ ਡੋਲਦੇ ਨੇ, ਵਾਰ-ਵਾਰ ਉਹਨਾਂ ਦੇ ਰੇਸ਼ਾ ਬਣਦਾ, ਉਹ ਸਾਰਿਆਂ ਨੂੰ ਠੀਕ ਕਰ ਦੇਣਾ ਜੀ ਇਹਨੇ।
ਹੂੰ ਹੂੰ। ਜੀ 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 ਜੀ।
ਦੋ ਦੋ ਬੂੰਦਾਂ ਪਾਣੀਆਂ ਸ਼ੁਰੂ ਕਰ ਲਓ ਕੰਨਾਂ 'ਚ।
ਹੂੰ।
ਇਹ ਜਿਹੜਾ
ਇਹ ਹੈ ਕੀ ਜੀ, ਹੈ ਕੀ ਹੈ?
ਇਹ ਚਿਰਚਿਟਾ ਜੀ।
ਚਿਰਚਿਟਾ
ਹਾਂਜੀ, ਇਹ ਚਿਰਚਿਟਾ ਜੀ ਆਮ ਹੀ ਸੜਕਾਂ 'ਤੇ ਮਿਲ ਜਾਂਦਾ, ਥਾਂ ਥਾਂ ਤੁਹਾਨੂੰ ਮਿਲੂਗਾ, ਪਲਾਟਾਂ 'ਚ, ਸੜਕਾਂ 'ਤੇ, ਆਲੇ ਦੁਆਲੇ ਜਿੱਥੇ ਮਰਜ਼ੀ।
ਪੰਜਾਬ 'ਚ ਵੀ ਮਿਲ ਜਾਂਦਾ ਜੀ?
punjab 'ਚ ਤਾਂ ਬਹੁਤ ਜ਼ਿਆਦਾ ਜੀ, ਵਾਧੂ ਆ, ਪੂਰੇ ਇੰਡੀਆ 'ਚ ਮਿਲਦਾ ਜੀ।
ਹੂੰ। ਅੱਛਾ, ਤੇ ਫਿਰ ਇਹ ਨਿੰਮ ਤੁਸੀਂ ਕਹਿ ਰਹੇ ਹੋ, ਨਿੰਮ ਵੀ ਬੜੀ ਖਾਸ, ਪੱਤੇ ਨੇ ਖਾਸ ਨਿੰਮ ਦੇ ਜੀ।
ਆਕਾਸ਼ੀ ਨਿੰਮ ਆ ਜੀ ਇਹ।
ਅੱਛਾ,
ਆਕਾਸ਼ੀ ਨਿੰਮ ਇੱਕ ਫਰੂਕੀ ਸਾਹਿਬ ਹੁੰਦੀ ਹੈ, ਆਮ ਨਿੰਮ ਸਾਡੇ ਜਿਵੇਂ punjab 'ਚ ਪਾਈਆਂ ਜਾਂਦੀਆਂ ਨੇ, ਇਹ ਆਕਾਸ਼ੀ ਨਿੰਮ ਆ।
ਹਾਂਜੀ।
ਇਹ ਜਿਹੜੀਆਂ ਰਾਜਸਥਾਨ ਵਗੈਰਾ 'ਚ ਮਿਲਦੀਆਂ ਨੇ, ਇਹਨੂੰ ਆਕਾਸ਼ੀ ਨਿੰਮ ਤਾਂ ਗਿਆ ਬਹੁਤ ਉੱਚੀ ਚੱਲ ਜਾਂਦੀ ਹੈ ਇਹ।
ਅੱਛਾ
ਸਾਡੀਆਂ ਮੈਡੀਸਨ ਜ਼ਿਆਦਾ ਆਕਾਸ਼ੀ ਨਿੰਮ 'ਤੇ ਬਣਾਉਂਦੇ ਹਾਂ ਅਸੀਂ।
ਅੱਛਾ, ਮਤਲਬ ਕੰਨਾਂ ਨਾਲ ਸੰਬੰਧਿਤ ਜਿਹੜੀ ਵੀ ਬਣਾਉਣੇ ਤੁਸੀਂ।
ਹਾਂਜੀ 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 ਹਾਂਜੀ।
ਹੂੰ ਹੂੰ।
ਕੁਛ ਕੰਨਾਂ ਦੇ ਸੰਬੰਧਿਤ ਵੀ ਆ, ਹੋਰ ਵੀ ਬਿਮਾਰੀਆਂ ਦਾ ਅਸੀਂ ਇਲਾਜ ਕਰਦੇ ਹਾਂ ਜੀ।
ਜਿਵੇਂ ਕਿ ਜੀ?
ਕਈ ਕੈਂਸਰ ਦਾ ਹੋ ਗਿਆ, ਕੈਂਸਰ 'ਤੇ ਹੋ ਗਿਆ, ਲੀਵਰ 'ਤੇ ਹੋ ਗਿਆ, ਜ਼ਖਮਾਂ 'ਤੇ ਹੋ ਗਿਆ, ਐਲਰਜੀ 'ਤੇ ਹੋ ਗਿਆ, ਕਈ ਤਰ੍ਹਾਂ ਦੇ ਅਸੀਂ ਇਹਨਾਂ 'ਤੇ ਰਿਜ਼ਲਟ ਲੈ ਰਹੇ ਹਾਂ।
ਅੱਛਾ, ਤੇ ਇਹ ਆਕਾਸ਼ੀ ਨਿੰਮ ਦੀ ਖਾਸੀਅਤ ਕੀ ਹੈ ਜੀ ਫਿਰ?
ਇਹ ਤਾਂ ਜੀ ਜਿਹੜੀ ਆਪਣੀ ਨੋਰਮਲ ਨਿੰਮ ਆ ਨਾ, ਉਹਦੇ ਨਾਲੋਂ ਬਹੁਤ ਹੀ ਵਧੀਆ।
ਅੱਛਾ।
ਦੇਖੋ, ਇੱਕ ਤਾਂ ਇਹਦਾ ਕੱਦ ਬਹੁਤ ਉੱਚਾ ਹੁੰਦਾ।
ਤੁਸੀਂ ਕਹਿ ਰਹੇ ਸੀ ਕਿ ਆਕਾਸ਼ੀ ਨਿੰਮ ਉੱਥੇ ਹੋ ਜਾਂਦੀ ਹੈ ਜਿੱਥੇ ਕੋਈ ਪਾਣੀ ਦੀ ਵਿਵਸਥਾ ਹੀ ਨਹੀਂ ਹੁੰਦੀ, ਦੂਰ ਦੂਰ ਤੱਕ ਪਾਣੀ ਨਹੀਂ ਹੁੰਦਾ, ਤੇ ਉੱਥੇ ਵੀ ਹਰੀ ਭਰੀ ਰਹਿੰਦੀ ਹੈ। ਇਸੇ ਤਰੀਕੇ ਨਾਲ ਕੰਨ ਵੀ ਹਰਾ ਭਰਿਆ ਰੱਖੋ।
ਮੈਂ ਕਿਹਾ ਜੀ ਉਹਦੇ ਕਰਕੇ ਤਾਂ ਆਕਾਸ਼ੀ ਨਿੰਮ ਇਹਨੂੰ ਕਿਹਾ ਜਾਂਦਾ। ਇਹ ਗੁਣ ਜ਼ਿਆਦਾ ਨੇ ਇਹਦੇ ਵਿੱਚ।
ਅੱਛਾ।
ਇੱਕ ਤਾਂ ਕਿਸੇ ਦਰਖਤ ਨੂੰ ਅਸੀਂ ਪਾਣੀ ਦਿੱਤਾ, ਉਹਨੇ ਹਰਾ ਤਾਂ ਰਹਿਣਾ, ਨਹੀਂ ਸੁੱਕ ਜਾਣਾ।
ਜੀ ਜੀ।
ਜਿਹੜੀ ਇਹ ਨਿੰਮ ਆ, ਇਹਦੀ ਖਾਸੀਅਤ ਇਹੀ ਆ, ਇਹਨੂੰ ਪਾਣੀ ਚਾਹੇ ਘੱਟ ਵੀ ਮਿਲ ਜੇ, ਇਹ ਥੱਲੋਂ ਆਪਣੇ ਆਪ ਹੀ ਖਿੱਚੀ ਜਾਣਾ ਹੈ।
ਹੂੰ। ਪਰ ਰਾਜਸਥਾਨ 'ਚ ਤਾਂ ਸਾਰੇ ਮਾਰੂਥਲ ਵਾਲੇ ਪਹਾੜ ਨੇ ਜੀ।
ਬਸ ਦੇਖ ਲਓ ਫਿਰ, ਉੱਥੇ ਵੀ ਆਕਾਸ਼ੀ ਨਿੰਮ ਬਹੁਤ ਆ।
ਹੂੰ
ਜਿਹੜੇ ਹੁਣ ਰਾਜਸਥਾਨ ਵਾਲੇ ਉਹਨਾਂ ਨੂੰ ਪਤਾ ਹੋਣਾ, ਉੱਥੇ ਇਹ ਹਰੀ ਹੋ ਰਹਿੰਦੀ ਆ, ਇਹ ਜ਼ਿਆਦਾ ਸੁੱਕਦੀ ਨਹੀਂ ਛੇਤੀ।
ਹੂੰ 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 ਹੂੰ।
ਹਾਂਜੀ, ਇੱਕ ਇਹਦੇ ਵਿੱਚ ਫਰੂਕੀ ਸਾਹਿਬ ਆਪਾਂ ਤੇਲ ਵੀ ਰੱਖਿਆ ਹੋਇਆ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਅੱਛਾ
ਉਹ ਅਗਲੇ ਨੇ ਕਹਿਣਾ ਜੀ ਦੋ ਚੀਜ਼ਾਂ ਦਿਖਾਤੀਆਂ, ਤੀਜੀ ਤਾਂ ਦੱਸੀ ਨੀ ਸਾਨੂੰ। ਇਹ ਤਿਲਾਂ ਦਾ ਤੇਲ ਆ ਜੀ, ਇਹ
ਅੱਛਾ ਅੱਛਾ ਜੀ, ਜਿਹੜੇ ਨਾਰਮਲ ਤਿਲ ਜੀ।
ਨਾਰਮਲ ਤੇਲ ਹੁੰਦੇ ਆ ਜਿਹੜੇ, ਉਹਦਾ ਤਿਲਾਂ ਦਾ ਤੇਲ ਆ ਜੀ ਇਹ।
ਠੀਕ ਹੈ। ਹੂੰ।
ਇਹਦੇ ਵਿੱਚ ਆਪਾਂ ਇਹ ਨੁਸਖਾ ਤਿਆਰ ਕਰਨਾ, ਉਹ ਆਪਾਂ ਦੱਸ ਦਾਂਗੇ ਨੁਸਖਾ ਤੇ ਪੂਰਾ ਪ੍ਰੋਸੈਸ ਦੱਸਾਂਗੇ ਕਿੱਦਾਂ ਇਹ ਨੁਸਖਾ ਆਪਾਂ ਤਿਆਰ ਕਰਕੇ ਕਿੱਦਾਂ ਆਪਾਂ ਇਹ ਯੂਜ਼ ਕਰਨਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਮਸ਼ੀਨਾਂ ਲਹਾਉਣ ਵਾਲਾ, ਕੰਨਾਂ ਦੀਆਂ ਮਸ਼ੀਨਾਂ ਲਹਾਉਣ ਵਾਲਾ ਨੁਸਖਾ ਤੁਸੀਂ ਦੱਸ ਰਹੇ ਹੋ, ਫਿਰ ਜਿਨ੍ਹਾਂ ਦੇ ਮਸ਼ੀਨਾਂ ਨਹੀਂ ਲੱਗੀਆਂ ਹੋਈਆਂ, ਵੈਸੇ ਨਹੀਂ ਸੁਣਦਾ ਜੀ, ਸੁਣਦਾ ਤੇ ਬੜਾ ਘੱਟ ਸੁਣਦਾ, ਉਹਨਾਂ ਵਾਸਤੇ ਵੀ ਠੀਕ ਰਹੂ?
ਉਹਨਾਂ 'ਤੇ ਵੀ ਸਾਰੇ 'ਤੇ ਨੁਸਖਾ ਕੰਮ ਕਰੂ। ਮੈਂ ਤੁਹਾਨੂੰ ਦੱਸਿਆ ਜੀ, ਜਿਨ੍ਹਾਂ ਦਾ ਕੰਨ ਡੋਲਦੇ ਨੇ, ਫਿੰਸੀਆਂ ਹੋ ਗਈਆਂ, ਘੱਟ ਸੁਣਦਾ, ਛਾਂ ਛਾਂ ਦੀ ਆਵਾਜ਼ ਆਉਂਦੀ ਆ, ਕੰਨ ਦਾ ਪਰਦਾ ਪਾਟ ਗਿਆ, ਕੰਨ ਦੇ ਵਿੱਚ ਸੁਰਾਖ ਹੋ ਗਿਆ, ਜੇ ਤੁਹਾਨੂੰ ਆਪਰੇਟ ਦੱਸਤਾ ਡਾਕਟਰ ਨੇ, ਸਾਰਿਆਂ 'ਤੇ ਕੰਮ ਕਰੂਗਾ ਜੀ।
ਸਾਰਿਆਂ ਤੇ ਕੰਮ ਕਰੋ।
ਜੀ।
ਜੀ ਜੀ ਜੀ। ਅੱਛਾ, ਫਿਰ ਇਹ ਨੁਸਖਾ ਬਣਾਉਣਾ ਕਿਵੇਂ ਹੈ ਜੀ?
ਇਹ ਫਰੂਕੀ ਸਾਹਿਬ ਜਿਹੜਾ ਚਿਰਚਿਟਾ ਨਾ, ਇਹਨੂੰ ਕੁੱਟ ਲੈਣਾ, ਕੁੱਟ ਕੇ ਚੰਗੀ ਤਰ੍ਹਾਂ ਕੁੰਡੀ ਦੇ ਵਿੱਚ ਇਹਦਾ ਰਸ ਕੱਢਣਾ, 100 ml ਰਸ ਇਹਦਾ ਕੱਢਣਾ, 100 ml ਹੀ ਰਸ ਇਹਦਾ ਕੱਢ ਲਓ।
ਹੂੰ। ਠੀਕ ਹੈ, ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ, ਆਕਾਸ਼ੀ ਨਿੰਮ ਦਾ।
ਆਕਾਸ਼ੀ ਨਿੰਮ ਦਾ। ਇਹ ਪੰਸਾਰੀ ਤੋਂ ਮਿਲ ਜਾਂਦੇ ਨੇ ਜੀ ਪੱਤੇ?
ਇਹ ਪੰਸਾਰੀ ਤੋਂ ਪੱਤੇ ਅਸੀਂ ਤਾਜ਼ੇ ਲੈਣੇ ਆ ਜੀ।
ਅੱਛਾ, ਤਾਜ਼ੇ ਲੈਣੇ ਨੇ।
ਜੇ ਤਾਜ਼ੇ ਲਵਾਂਗੇ ਜੀ ਜ਼ਿਆਦਾ ਕੰਮ ਕਰਦੇ ਆ। ਕੋਈ ਗੱਲ ਨਹੀਂ, ਆਕਾਸ਼ੀ ਨਿੰਮ ਨਹੀਂ ਲੱਭਦੀ ਤੁਹਾਨੂੰ, ਤੁਸੀਂ ਨਾਰਮਲ ਜਿਹੜੀ ਨਿੰਮ ਆ ਉਹਦਾ ਯੂਜ਼ ਕਰ ਸਕਦੇ ਹੋ, ਲੇਕਿਨ ਥੋੜ੍ਹਾ ਅਸਰ ਘੱਟ ਦਊਗੀ, ਕੰਮ ਕਰੂਗੀ।
ਠੀਕ
ਠੀਕ ਹੈ ਜੀ। ਇੱਕ ਹੋ ਗਿਆ ਸਾਡੇ ਕੋਲ ਤਿਲਾਂ ਦਾ ਤੇਲ, ਇਹ ਲੈ ਲੈਣਾ 200 ਗ੍ਰਾਮ।
ਠੀਕ ਹੈ।
ਇਹ ਤੁਸੀਂ 100-100 ਗ੍ਰਾਮ ਇਹਨਾਂ ਦਾ ਜਿਹੜਾ ml ਕੱਢ ਕੇ ਤੁਸੀਂ ਰਸ ਇਹਨਾਂ ਦਾ ਕੱਢ ਲਓ। ਰਸ ਕੱਢ ਕੇ ਤਿੰਨਾਂ ਚੀਜ਼ਾਂ ਨੂੰ ਅੱਗ ਦੇ ਉੱਤੇ ਪਕਾਉਣਾ।
ਠੀਕ ਹੈ।
ਜਦੋਂ ਚਿੜਚਿੜ ਦੀ ਆਵਾਜ਼ ਬੰਦ ਹੋ ਗਈ, ਪੱਕ ਗਿਆ ਏ, ਇਹਨੂੰ ਥੱਲੇ ਉਤਾਰ ਲੈਣਾ। ਉਤਾਰ ਕੇ ਦੋ ਦੋ ਬੂੰਦਾਂ ਜਿਹੜੇ ਕੰਨ 'ਚ ਤੁਹਾਡੇ ਪ੍ਰੋਬਲਮ ਆ ਤੁਸੀਂ ਉਹਨਾਂ 'ਚ ਪਾਣੀਆਂ ਸ਼ੁਰੂ ਕਰ ਦਿਓ, ਸ਼ਾਮ ਦੇ ਟਾਈਮ, ਰਾਤ ਦੇ ਟਾਈਮ। ਬਹੁਤ ਵਧੀਆ ਨੁਸਖਾ ਜੀ, ਕੰਮ ਤੁਹਾਨੂੰ ਪਹਿਲੇ ਤੋਂ ਦੂਜੇ ਦਿਨ 'ਚ ਕਰਨਾ ਸ਼ੁਰੂ ਕਰ ਦਿੰਦਾ ਇਹ।
ਕੀ ਬਾਤ।
ਜੇ ਦਰਦ ਹੁੰਦਾ ਉਹਨੂੰ ਵੀ ਬੰਦ ਕਰ ਦੂਗਾ।
ਹੂੰ
ਜੇ ਤੁਸੀਂ ਮੰਨ ਲਓ ਜ਼ਿਆਦਾ ਵਧੀਆ ਤੁਸੀਂ ਰਿਜ਼ਲਟ ਲੈਣੇ ਚਾਹੁੰਦੇ ਹੋ, ਇਹਨੂੰ 1 ਮਹੀਨਾ 2 ਮਹੀਨਾ ਲਗਾਤਾਰ ਲਓ, ਇਹਦਾ ਕੋਈ ਨੁਕਸਾਨ ਨਹੀਂ। ਸਾਡੇ ਪੁਰਾਣੇ ਬਜ਼ੁਰਗ ਇਹ ਚੀਜ਼ਾਂ ਕਰਦੇ ਆਏ ਨੇ, ਉਹਨਾਂ ਨੂੰ ਕੰਨਾਂ ਦੀ ਸਮੱਸਿਆ ਨਹੀਂ ਹੁੰਦੀ ਸੀ ਜਲਦੀ ਜਲਦੀ, ਜੇ ਹੁੰਦੀ ਸੀਗੀ ਤਾਂ ਉਹ ਠੀਕ ਹੋ ਜਾਂਦੀ।
ਹੂੰ ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਸਾਨੂੰ ਇੱਕ ਦੱਸੋ, ਘਰਾਂ ਦੇ ਵਿੱਚ ਨਾ ਅਕਸਰ ਸਾਡੀਆਂ ਜਿਹੜੀਆਂ ਔਰਤਾਂ ਹੈਗੀਆਂ ਨੇ ਉਹ ਬਰਡਸ ਰੱਖਦੀਆਂ ਨੇ ਜਾਂ ਕਈ ਵਾਰ ਡੱਕਾ ਫੰਬੇ ਦੇ ਮੂਹਰੇ ਡੱਕਾ ਲਾ ਕੇ, ਰੂੰ ਦੇ ਮੂਹਰੇ ਡੱਕਾ ਲਾ ਕੇ ਉਹ ਕੰਨ 'ਚ ਫੇਰਨੀ, ਉਹ ਠੀਕ ਹੁੰਦਾ ਜੀ ਕੰਨ 'ਚ ਫੇਰਨਾ?
ਨਹੀਂ, ਜਦੋਂ ਆਪਾਂ ਇਹ ਤੇਲ ਪਾ ਲੈਂਦੇ ਹਾਂ, ਉਸ ਤੋਂ ਬਾਅਦ ਤਾਂ ਥੋੜ੍ਹਾ ਵਧੀਆ ਨਰਮ ਜਿਹਾ ਹੋ ਜਾਂਦਾ। ਜੇ ਤੁਸੀਂ ਸੁੱਕਾ ਫੇਰੋਗੇ, ਉਹ ਕਈ ਵਾਰੀ ਛਿੱਲਿਆ ਜਾਂਦਾ ਕੰਨ, ਉਹ ਵੀ ਥੋੜ੍ਹੀ ਪ੍ਰੋਬਲਮ ਦਿੰਦਾ।
ਅੱਛਾ, ਤੇ ਫਿਰ ਜਿਹੜੇ ਨੂੰ ਇਹ ਨੁਸਖੇ ਫਾਰਮੂਲੇ ਡਾਕਟਰ ਸਾਹਿਬ ਕੰਮ ਨਹੀਂ ਕਰਦੇ, ਬਹੁਤ ਵਾਰ ਹੁੰਦਾ ਕਿ ਦੇਸੀ ਨੁਸਖੇ ਕੰਮ ਨਹੀਂ ਕਰਦੇ, ਫਿਰ ਉਹਨਾਂ ਵਾਸਤੇ ਵੀ ਕੋਈ ਹੱਲ ਰੱਖਿਆ ਹੋਇਆ ਹੋਊਗਾ ਤੁਸੀਂ?
ਉਹਦੇ ਵਿੱਚ ਹੱਲ ਹੈਗੇ ਜੀ, ਉਹ ਸਾਡੇ ਕੋਲ ਇਲੈਕਟ੍ਰੋਪੈਥੀ, ਅਸੀਂ ਅਰਕ ਕੱਢੇ ਹੋਏ ਆ ਜੀ ਉਹਦੇ, ਅਸੀਂ ਫਿਰ ਕੰਨ 'ਚ ਪਾਉਣ ਨੂੰ ਵੀ ਦਿੰਦੇ ਹਾਂ ਫਰੂਕੀ ਸਾਹਿਬ, ਤੇਲ ਤਿਆਰ ਹੁੰਦਾ ਸਾਡੇ ਕੋਲੇ।
ਅੱਛਾ ਅੱਛਾ, ਮਤਲਬ ਉਹ ਵੀ ਤੁਸੀਂ ਕੰਨ 'ਚ ਪਾਉਣ ਨੂੰ ਦਿੰਦੇ ਫਿਰ ਜਾਂ? ਅੱਛਾ
ਜੇ ਕਿਸੇ ਤੋਂ ਤੇਲ ਤਿਆਰ ਨਹੀਂ ਹੋ ਰਿਹਾ, ਮੇਰੇ ਤੋਂ ਆ ਕੇ ਲੈ ਕੇ ਜਾ ਸਕਦਾ, ਮੇਰੇ ਕੋਲ ਤੇਲ ਤਿਆਰ ਹੁੰਦਾ ਹਰ ਟਾਈਮ।
ਅੱਛਾ,
ਕੋਈ ਵੀ ਕੰਨਾਂ ਦੀ ਪ੍ਰੋਬਲਮ ਜਿਹੜੀਆਂ ਮੈਂ ਦੱਸਤੀਆਂ ਸਾਰੀਆਂ ਠੀਕ ਹੋਣਗੀਆਂ। ਕੰਨਾਂ 'ਚ ਤੇਲ ਵੀ ਪਾਓ, ਨਾਲ ਸਾਡੀ ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਆ, ਡ੍ਰੌਪਸ ਨੇ, ਉਹ ਵੀ ਨਾਲ ਯੂਜ਼ ਕਰੋ, ਤੁਹਾਨੂੰ ਬਿਲਕੁਲ ਆਰਾਮ ਮਿਲ ਜੂਗਾ।
ਜੀ ਜੀ ਜੀ। ਇਹੀ ਉਹ ਡ੍ਰੌਪ ਹੈਗੇ ਨੇ ਜੀ ਕੰਨਾਂ ਵਾਲੇ ਡ੍ਰੌਪ ਇਹ ਸਾਰੇ?
ਹਾਂਜੀ ਹਾਂਜੀ, ਇਹ ਸਾਰੇ ਅਰਕ ਕੱਢੇ ਹੁੰਦੇ ਨੇ।
ਅੱਛਾ, ਇਸੇ ਤਰੀਕੇ ਨਾਲ ਇਹ ਨਿੰਮ ਦਾ, ਆਕਾਸ਼ੀ ਨਿੰਮ ਦਾ ਤੇ ਇਹਦਾ ਚਿਰਚਿੱਟੇ ਦਾ।
ਹਾਂਜੀ, ਇਹ ਅਲੱਗ ਅਲੱਗ ਹੁੰਦੇ ਨੇ, ਅਸੀਂ ਕੰਬੀਨੇਸ਼ਨ ਬਣਾ ਕੇ ਦਿੰਦੇ ਹਾਂ।
ਹੂੰ ਜੀ ਜੀ।
ਕਈ ਕਹਿਣਗੇ ਜੀ ਸਟੀਰੋਇਡ ਤਾਂ ਨਹੀਂ ਹੁੰਦੀ, ਪੌਦੇ ਕਦੇ ਸਟੀਰੋਇਡ ਨਹੀਂ ਹੁੰਦੇ ਜੀ।
ਹੂੰ।
ਇਹ ਬਹੁਤ ਵਧੀਆ ਮੈਡੀਸਨ, ਕੁਦਰਤੀ ਮੈਡੀਸਨ ਹੈ।
ਅੱਛਾ, ਕਿੰਨੇ ਕਿੰਨੇ ਟਾਈਮ 'ਚ ਡਾਕਟਰ ਸਾਹਿਬ ਇਹ ਕੰਮ ਸ਼ੁਰੂ ਕਰ ਦੇਗੀ? ਮਤਲਬ ਡਾਕਟਰ ਸਾਹਿਬ ਕਹਿ ਰਹੇ ਨੇ ਵੀ ਐਂ ਲੱਗੂਗਾ ਵੀ ਬਹੁਤ ਬਾਹਰ ਤਾਂ ਬੈਂਡ ਬਾਜਾ ਵੱਜਣ ਲੱਗ ਗਿਆ।
ਇਹ ਉਹਦੇ ਸੁਣਨ 'ਤੇ ਹੁੰਦਾ ਵੀ ਉਹਨੂੰ ਕਿੰਨੀ ਛੇਤੀ ਮੈਡੀਸਨ ਅਸੈਪਟ ਕਰਦੀ ਹੈ ਬਾਡੀ ਨੂੰ।
ਅੱਛਾ, ਤੇ ਕਿਵੇਂ ਯੂਜ਼ ਕਿਵੇਂ ਕਰਨੀ ਹੈ ਜੀ ਮੈਡੀਸਨ?
ਇਹ ਜਿੰਨੇ ਜਿੰਨੇ ਦੱਸ ਦਿੰਦੇ ਆ ਡਰੋਪ ਇਸ ਤਰ੍ਹਾਂ ਪਾ।
ਅੱਛਾ, ਮਤਲਬ ਇਸੇ ਤਰੀਕੇ ਨਾਲ ਬਸ ਪਾਣੀ ਦੇ ਵਿੱਚ ਡ੍ਰੌਪ ਲੈਣੇ ਨੇ ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਏਪੀ ਇਲੈਕਟ੍ਰੋ ਹੋਮਿਓਪੈਥੀ ਸਾਹਨੇਵਾਲ ਦੇ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਕੰਨਾਂ ਦੀ ਸਾਂਭ ਸੰਭਾਲ ਰੱਖ ਸਕਦੇ ਹਾਂ ਆਕਾਸ਼ੀ ਨਿੰਮ ਦੇ ਜ਼ਰੀਏ ਔਰ ਚਿਰਚਿਟੇ ਦੇ ਜ਼ਰੀਏ, ਔਰ ਤਿਲਾਂ ਦਾ ਤੇਲ ਹੈਗਾ ਇਹਨਾਂ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਵੱਡੀਆਂ ਵੱਡੀਆਂ ਬਿਮਾਰੀਆਂ। ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਜਿਹੜੇ ਕੰਨ ਹੈਗੇ ਨੇ ਉਹ ਇਸ ਤਰੀਕੇ ਨਾਲ ਸੁਣਨੇ ਸ਼ੁਰੂ ਕਰ ਦੇਣਗੇ ਜਿਵੇਂ ਬਾਹਰ ਕਿਸੇ ਬੈਂਡ ਬਾਜੇ ਦੀਆਂ ਆਵਾਜ਼ ਆਉਣੀ ਹੈ, ਔਰ ਤੁਸੀਂ ਇਹ ਕਹਿਣ ਵਾਸਤੇ ਮਜਬੂਰ ਹੋ ਜਾਓਗੇ ਜਿਨ੍ਹਾਂ ਨੂੰ ਉੱਚੀ ਸੁਣਦਾ ਕਿ ਭਾਈ ਹੌਲੀ ਬੋਲਿਆ ਕਰੋ, ਹੁਣ ਮੇਰੇ ਕੰਨ ਬਿਲਕੁਲ ਠੀਕ ਨੇ। ਧੰਨਵਾਦ।